Punjab ਪਾਕਿਸਤਾਨ ਬਾਰਡਰ ਤੇ ਮੁਗਲਾਂ ਦਾ ਵਸਾਇਆ ਆਖਰੀ ਪਿੰਡ। ਮੁਗਲਾਂ ਦੀਆਂ ਇਮਾਰਤਾਂ, ਤਲਾਬ, ਬਾਉਲੀਆਂ ਤੇ ਖੂਹ ਅੱਜ ਵੀ ਮੌਜੂਦ। ਪਿੰਡ ਵੇਖਣ ਲਈ ਲੱਗਦਾ ਲੋਕਾਂ ਦਾ ਮੇਲਾ। ਜਿੰਨੀਆਂ ਵੀ ਇਮਾਰਤਾਂ ਇੱਥੇ ਬਣੀਆਂ ਹੋਈਆਂ ਪਿੰਡ ਵਿੱਚ, ਸਾਰੀਆਂ ਵੱਖਰੀਆਂ ਵੱਖਰੀਆਂ ਆ। ਘੱਟੋ ਘੱਟ 300-400 ਸਾਲ ਪੁਰਾਣੀਆਂ ਇਹ ਇਮਾਰਤਾਂ ਹੋਊਗੀਆਂ। ਕੰਧਾਂ ਦੀ ਚੌੜਾਈ ਬਹੁਤ ਜ਼ਿਆਦਾ ਆ, ਘੱਟੋ ਘੱਟ ਡੇਢ ਬਾਂਹ ਹੋਊਗੀ ਮੇਰੀ। ਆ ਤਾਂ ਗੁਪਤ ਰਸਤਾ ਹੀ ਆ ਇੱਕ ਤਰ੍ਹਾਂ। ਉਸ ਸਮੇਂ ਦੀ ਮੁਗਲਾਂ ਦੁਆਰਾ ਬਣਾਈ ਬਾਉਲੀ ਆ। ਕਿੰਨਾ ਸੋਹਣਾ ਮੁਗਲਾਂ ਦਾ ਸਦੀਆਂ ਪੁਰਾਣਾ ਮਕਬਰਾ ਬਣਿਆ ਹੋਇਆ ਆ। ਇੱਕ ਬੰਦਾ ਵੀ ਬੜੀ ਮੁਸ਼ਕਲ ਦੇ ਨਾਲ ਪੌੜੀ ਦੇ ਵਿੱਚੋਂ ਲੰਘ ਸਕਦਾ ਆ। ਦਿਲ ਖੁਸ਼ ਹੋ ਗਿਆ ਦੇਖ ਕੇ। ਤੇ ਅੰਦਰ ਵੀ ਜਿੰਨਾ ਕੁ ਜਾ ਸਕੇ ਜਾਂਦੇ ਆ। ਅੰਦਰ ਤਾਂ ਹਨੇਰਾ ਹੀ ਹਨੇਰਾ ਆ। ਹੁਣ ਤੁਹਾਨੂੰ ਤੀਜੀ ਮੰਜ਼ਿਲ ਵੱਲ ਲੈ ਕੇ ਚੱਲਦੇ ਆ। ਇਸ ਜਗ੍ਹਾ ਸੰਗੀਤ ਵਗੈਰਾ ਹੁੰਦਾ ਸੀਗਾ ਤੇ ਲੋਕ ਪੂਰੇ ਮਜ਼ੇ ਦੇ ਨਾਲ ਇੱਥੇ ਨਹਾਉਂਦੇ ਸੀਗੇ। ਬਹੁਤ ਦੂਰੋਂ ਦੂਰੋਂ ਆਉਂਦੇ ਸੀ ਜਦੋਂ ਹਿੰਦੁਸਤਾਨ ਤੇ ਪਾਕਿਸਤਾਨ ਦੀ ਵੰਡ ਨਹੀਂ ਹੋਈ ਸੀਗੀ। ਉਹ ਅਲੱਗ ਜਿਹੜਾ ਬਣਿਆ ਹੋਇਆ, ਉਹ ਔਰਤਾਂ ਵਾਸਤੇ ਹੁੰਦਾ ਸੀਗਾ। ਇੰਨੀਆਂ ਝਾੜੀਆਂ ਆ, ਬਹੁਤ ਮੁਸ਼ਕਲ ਆ ਇਹਨਾਂ ਕੰਡੇਦਾਰ ਵਿੱਚੋਂ ਨਿਕਲ ਕੇ ਅੱਗੇ ਜਾਣਾ। PB7 rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਆਦਾਬ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ Punjab ਦੇ ਅੰਮ੍ਰਿਤਸਰ ਤੋਂ 25 ਕਿਲੋਮੀਟਰ ਦੂਰ ਅਟਾਰੀ ਬਾਰਡਰ ਦੇ ਕੋਲ ਭਿੱਲੋਵਾਲ ਪੱਕਾ ਪਿੰਡ ਆ, ਜਿਹੜਾ ਮੁਗਲਾਂ ਦਾ ਵਸਾਇਆ ਹੋਇਆ ਪਿੰਡ ਆ। ਮੁਗਲਾਂ ਦੀਆਂ ਅਣਗਿਣਤ ਇਮਾਰਤਾਂ ਅੱਜ ਵੀ ਇਸ ਪਿੰਡ ਵਿੱਚ ਦੇਖਣ ਨੂੰ ਮਿਲਦੀਆਂ ਆ। ਇਸ ਪਿੰਡ ਵਿੱਚ ਮੁਗਲਾਂ ਦੇ ਮਕਬਰੇ, ਬਾਉਲੀਆਂ, ਤਲਾਬ ਤੇ ਸੁਰੰਗਾਂ ਜਿਹੜੀਆਂ ਗੁਪਤ ਆ ਤੇ ਹੋਰ ਵੀ ਬਹੁਤ ਪੁਰਾਤਨ ਖੂਹ ਆ ਉਹਨਾਂ ਦੁਆਰਾ ਬਣਾਏ, ਸਭ ਦਿਖਾਵਾਂਗੇ। ਤੁਸੀਂ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਤੁਸੀਂ ਦੇਖ ਸਕਦੇ ਆ, ਇਸ ਵੇਲੇ ਅਸੀਂ ਇਸੇ ਪਿੰਡ ਵਿੱਚ ਖੜੇ ਆ। ਜਿੰਨੇ ਵੀ ਤੁਹਾਨੂੰ ਆਲੇ ਦੁਆਲੇ ਖੇਤ ਦਿਖਾਈ ਦੇਣਗੇ, ਉਹਨਾਂ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੀਆਂ ਮੁਗਲਾਂ ਦੀਆਂ ਇਮਾਰਤਾਂ ਹੀ ਦਿਖਾਈ ਦੇਣਗੀਆਂ। ਦੇਖ ਲਓ ਕਿੰਨੇ ਸਾਲ ਹੋ ਗਏ, ਅੱਜ ਵੀ ਪੂਰੀਆਂ ਐਨ ਮਜ਼ਬੂਤੀ ਨਾਲ ਇਹ ਖੜੀਆਂ ਆ। ਹੁਣ ਚੱਲਦੇ ਆ ਤੇ ਤੁਹਾਨੂੰ ਘੁੰਮ ਫਿਰ ਕੇ ਸਭ ਇਮਾਰਤਾਂ ਦਿਖਾਵਾਂਗੇ। ਮਾਰੋ ਨਜ਼ਰ ਮੁਗਲਾਂ ਦੀ ਇਸ ਇਮਾਰਤ ਵੱਲ। ਇਹ ਇੱਕ ਆਰਾਮਗਾਹ ਸੀ, ਜਿਹੜੀ ਸਾਰੀ ਨਾਨਕਸ਼ਾਹੀ ਇੱਟਾਂ ਦੀ ਬਣੀ ਹੋਈ ਆ। ਮਜ਼ਬੂਤੀ ਦੇਖ ਲਓ, ਅੱਜ ਵੀ ਪੂਰੀ ਦੀ ਪੂਰੀ ਇਸੇ ਤਰ੍ਹਾਂ ਇਹ ਖੜੀ ਆ। ਉੱਪਰ ਉਰਦੂ ਦੇ ਵਿੱਚ ਲਿਖਿਆ ਹੋਇਆ ਆ, ਲਾਗੇ ਕਰਕੇ ਤੁਹਾਨੂੰ ਦਿਖਾਲਦੇ ਆ।
ਵਾਕਿਆ ਉਸ ਸਮੇਂ ਜਿਹੜੇ ਕਾਰੀਗਰ ਹੁੰਦੇ ਸੀਗੇ, ਬਹੁਤ ਰੀਝ ਦੇ ਪ੍ਰੀਤ ਦੇ ਨਾਲ ਹਰ ਚੀਜ਼ ਬਣਾਉਂਦੇ ਸੀਗੇ। ਘੱਟੋ ਘੱਟ 300-400 ਸਾਲ ਪੁਰਾਣੀਆਂ ਇਹ ਇਮਾਰਤਾਂ ਹੋਊਗੀਆਂ। ਗੌਰ ਨਾਲ ਨਜ਼ਰ ਮਾਰੋ, ਐਨ ਪੂਰੀ ਸਹੀ ਸਲਾਮਤ ਇਹ ਬਿਲਡਿੰਗ ਖੜੀ ਆ, ਦੇਖ ਲਓ ਤੁਸੀਂ। ਇਹ ਸਾਰੀਆਂ ਇਮਾਰਤਾਂ ਜਿਹੜੀਆਂ ਚੂਨਾ ਤੇ ਮਿੱਟੀ ਮਿਕਸ ਕਰਕੇ ਬਣਾਈਆਂ ਗਈਆਂ ਆ। ਕੰਧਾਂ ਦੀ ਚੌੜਾਈ ਬਹੁਤ ਜ਼ਿਆਦਾ ਆ, ਘੱਟੋ ਘੱਟ 1.5 ਬਾਂਹ ਹੋਊਗੀ ਮੇਰੀ। ਚਾਰ ਇਸ ਤਰ੍ਹਾਂ ਦੇ ਦਰਵਾਜ਼ੇ ਆ। ਪੂਰੀ ਹਵਾਦਾਰ ਇਹ ਆਰਾਮਗਾਹ ਬਣਾਈ ਗਈ ਸੀ। ਦੇਖੋ ਡਿਜ਼ਾਈਨ ਦਰਵਾਜ਼ਿਆਂ ਦੇ, ਇੱਟਾਂ ਦੀ ਚਣਾਈ ਪਤਾ ਚੱਲਦੀ ਆ ਕਿੰਨੀ ਪ੍ਰੀਤ ਨਾਲ ਉਸ ਵੇਲੇ ਕਾਰੀਗਰਾਂ ਨੇ ਲਾਈ ਸੀਗੀ। ਵਾਹ ਵੀ ਵਾਹ, ਆਹ ਤਾਂ ਗੁਪਤ ਰਸਤਾ ਹੀ ਹੈ ਇੱਕ ਤਰ੍ਹਾਂ। ਕੋਈ ਸੋਚ ਸਕਦਾ ਹੈ ਇਦਾਂ ਬਿਲਕੁਲ ਬੈਕ ਸਾਈਡ ਤੇ ਇਸ ਤਰ੍ਹਾਂ ਉੱਪਰ ਪੌੜੀਆਂ ਜਾਂਦੀਆਂ ਹੋਣਗੀਆਂ। ਇੱਟਾਂ ਦੇਖੋ ਕਿੰਨੀਆਂ ਬਰੀਕ ਬਰੀਕ, ਬਿਲਕੁਲ ਛੋਟੇ ਸਾਈਜ਼ ਦੀ ਇੱਟ ਆ, ਕਿਉਂਕਿ ਕਈ ਨਾਨਕਸ਼ਾਹੀ ਇੱਟਾਂ ਅਸੀਂ ਦੇਖੀਆਂ ਥੋੜ੍ਹੀਆਂ ਵੱਡੀਆਂ ਹੁੰਦੀਆਂ ਆ ਚੌੜਾਈ 'ਚ, ਇਹ ਇੰਨਾ ਇੰਨਾ ਸਾਈਜ਼ ਆ ਇੱਟਾਂ ਦਾ ਇਹਨਾਂ ਦਾ। ਬਹੁਤ ਜ਼ਿਆਦਾ ਪੁਰਾਣੀਆਂ ਇਹ ਇਮਾਰਤਾਂ ਆ। ਇੱਕ ਬੰਦਾ ਵੀ ਬੜੀ ਮੁਸ਼ਕਲ ਦੇ ਨਾਲ ਪੌੜੀ ਦੇ ਵਿੱਚੋਂ ਲੰਘ ਸਕਦਾ ਆ। ਇਹ ਵੀ ਉੱਪਰ ਵੀ ਪੂਰਾ ਹਵਾਦਾਰ ਬਣਾਇਆ ਆ। ਦਿਲ ਖੁਸ਼ ਹੋ ਗਿਆ ਦੇਖ ਕੇ। ਦੇਖੋ ਇਹਦੇ ਵੀ ਚਾਰ ਸੇਮ ਉਸੇ ਤਰ੍ਹਾਂ ਦਰਵਾਜ਼ੇ ਆ। ਆ ਸਾਹਮਣੇ ਫੇਰ ਪੌੜੀਆਂ ਉੱਪਰ ਨੂੰ ਜਾ ਰਹੀਆਂ, ਦੇਖ ਲਓ ਤੁਸੀਂ ਤੀਜੀ ਮੰਜ਼ਿਲ ਵੱਲ। ਹੁਣ ਇੱਥੋਂ ਤੁਹਾਨੂੰ ਇੱਕ ਵਾਰ ਝਾਤੀ ਵਜਾਉਂਦੇ ਆ ਆਲੇ ਦੁਆਲੇ, ਪੂਰਾ ਪਿੰਡ ਨਜ਼ਰ ਆ ਰਿਹਾ ਇੱਥੋਂ। ਇਸੇ ਤਰ੍ਹਾਂ ਇੱਧਰ ਵੀ ਸਾਰੇ ਖੇਤ ਹੀ ਖੇਤ ਦਿਖਾਈ ਦੇ ਰਹੇ ਆ। ਪੂਰਾ ਜ਼ਬਰਦਸਤ ਨਜ਼ਾਰਾ ਆਲੇ ਦੁਆਲੇ ਦਾ, ਜਿਹੜਾ ਦਿਲ ਨੂੰ ਛੂੰਹਦਾ ਆ।
ਇੱਥੋਂ ਤੁਸੀਂ ਸਾਹਮਣੇ ਨਜ਼ਰ ਮਾਰੋ, ਇਹ ਜਿਹੜੀ ਤੁਹਾਨੂੰ ਬਿਲਡਿੰਗ ਦਿਖਾਈ ਦੇ ਰਹੀ ਆ, ਇਹ ਉਸ ਸਮੇਂ ਦੀ ਮੁਗਲਾਂ ਦੁਆਰਾ ਬਣਾਈ ਬਾਉਲੀ ਆ। ਉੱਪਰ ਦੇਖੋ, ਉਹਦੇ ਬਿਲਡਿੰਗ ਦੇ ਦਰਖਤ ਉੱਗਿਆ ਆ। ਇਸੇ ਕਰਕੇ ਇਹ ਬਿਲਡਿੰਗਾਂ ਜਿਹੜੀਆਂ ਆ ਢਹਿ ਜਾਂਦੀਆਂ ਆ, ਕਿਉਂਕਿ ਜਿਹੜੇ ਦਰਖਤ ਹੁੰਦੇ ਆ ਇਹ ਛੱਤਾਂ ਪਾੜ ਦਿੰਦੇ ਆ। ਨਹੀਂ ਤਾਂ ਬਹੁਤ ਜ਼ਿਆਦਾ ਮਨਿਆਦ ਆ ਇਹਨਾਂ ਇਮਾਰਤਾਂ ਦੀ, ਜਿੱਦਾਂ ਇਹ ਚੂਨਾ ਤੇ ਮਿੱਟੀ ਲਾ ਕੇ ਇਹਨਾਂ ਨੂੰ ਬਣਾਉਂਦੇ ਆ। ਤੇ ਥੱਲੇ ਇੱਕ ਖੂਹ ਵੀ ਆ ਜਿੱਥੇ ਪਾਣੀ ਸਾਰਾ ਇਕੱਠਾ ਹੁੰਦਾ ਸੀਗਾ। ਥੋੜਾ ਲਾਗੇ ਕਰਕੇ ਤੁਹਾਨੂੰ ਦਿਖਾਲਦੇ ਆ। ਪਹਿਲਾਂ ਇੱਕ ਸੁਰੰਗ ਜਾਂਦੀ ਆ ਤੇ ਅੱਗੇ ਜਾ ਕੇ ਫਿਰ ਖੂਹ ਆ ਪੂਰਾ ਐਨ, ਉਹਦੇ ਬੈਕ ਸਾਈਡ ਵੀ ਇੱਕ ਖੂਹ ਆ। ਇਸ ਤਰ੍ਹਾਂ ਦੀਆਂ ਬੌਲੀਆਂ ਇੱਥੇ ਬਹੁਤ ਜ਼ਿਆਦਾ ਆ। ਫਿਰ ਸਾਹਮਣੇ ਇੱਕ ਉਹ ਬਿਲਡਿੰਗ ਆ ਮੁਗਲਾਂ ਦੀ, ਦੇਖੋ ਖੇਤਾਂ ਦੇ ਗੱਭੇ ਤੁਹਾਨੂੰ ਦਿਖਾਈ ਦੇ ਰਹੀ ਹੋਣੀ ਆ। ਆਹ ਦੇਖੋ, ਇਸੇ ਤਰ੍ਹਾਂ ਫਿਰ ਅੱਗੇ ਜਾ ਕੇ ਹੋਰ ਤਲਾਬ ਵਗੈਰਾ ਸਭ ਦਿਖਾਵਾਂਗੇ। ਤੁਸੀਂ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਹੁਣ ਤੁਹਾਨੂੰ ਤੀਜੀ ਮੰਜ਼ਿਲ ਵੱਲ ਲੈ ਕੇ ਚੱਲਦੇ ਆਂ। ਬੋਹੜਾਂ ਨੇ ਤਾਂ ਮੈਂ ਦੇਖਿਆ ਜਿੱਥੇ ਵੀ ਇਹ ਉੱਗ ਜਾਂਦੇ ਆ ਤੇ ਇਮਾਰਤਾਂ ਨੂੰ ਢਹਿ ਢੇਰੀ ਕਰ ਦਿੰਦੇ ਆ। ਅੰਦਰ ਹੀ ਜੜ੍ਹਾਂ ਇਹਨਾਂ ਦੀਆਂ ਵੜ ਜਾਂਦੀਆਂ ਆ ਕੰਧਾਂ ਦੇ ਵਿੱਚ। ਇੱਥੋਂ ਤਾਂ ਹੋਰ ਵੀ ਜ਼ਿਆਦਾ ਆਲੇ ਦੁਆਲੇ ਦਾ ਜ਼ਬਰਦਸਤ ਨਜ਼ਾਰਾ ਨਜ਼ਰ ਆ ਰਿਹਾ ਆ। ਦਿਲ ਕਰਦਾ ਇਸ ਜਗ੍ਹਾ ਤੇ ਥੋੜਾ ਟਾਈਮ ਬੈਠੀਏ। ਦੂਰ ਦੂਰ ਤੱਕ ਸਭ ਕੁਝ ਇੱਥੋਂ ਦਿਖਾਈ ਦੇ ਰਿਹਾ, ਜਿੰਨੇ ਵੀ ਆਲੇ ਦੁਆਲੇ ਦੇ ਪਿੰਡ ਆ। ਬਹੁਤ ਵਧੀਆ ਲੱਗਦਾ ਜਦੋਂ ਅਸੀਂ ਇੰਨੀਆਂ ਪੁਰਾਣੀਆਂ ਇਮਾਰਤਾਂ ਦੇਖੀ ਦੀਆਂ ਆ। ਪਤਾ ਨਹੀਂ ਆਉਣ ਵਾਲੇ ਟਾਈਮ, ਜੋ ਅਸੀਂ ਹਰ ਵਾਰ ਕਹੀਦਾ ਆ ਕਿ ਸਾਡੇ ਜਿਹੜੇ ਬੱਚੇ ਆ ਉਹ ਇਹਨਾਂ ਇਮਾਰਤਾਂ ਨੂੰ ਦੇਖ ਵੀ ਪਾਊਗੇ, ਕਿਉਂਕਿ ਜਿੱਦਾਂ ਇਹ ਢਹਿ ਢੇਰੀ ਹੋ ਰਹੀਆਂ ਆ, ਇਹਨਾਂ ਦੀ ਸਾਂਭ ਸੰਭਾਲ ਨਹੀਂ ਹੋ ਰਹੀ। ਲੱਗਦਾ ਤਾਂ ਮੁਸ਼ਕਲ ਹੀ ਆ ਕਿ ਆਉਣ ਵਾਲੇ ਟਾਈਮ ਨੂੰ ਇਹ ਬਚਣਗੀਆਂ। ਹੁਣ ਅਸੀਂ ਤੁਹਾਨੂੰ ਬਾਉਲੀ ਵੱਲ ਲੈ ਕੇ ਚੱਲਦੇ ਹਾਂ।
ਚਲੋ ਹੁਣ ਚੱਲਦੇ ਆਂ ਥੱਲੇ ਬਾਉਲੀ ਵੱਲ ਨੂੰ। ਪੈਰ ਦੇ ਦੇਖ ਰੱਖਣਾ ਪੈਣਾ ਆ, ਕਿਉਂਕਿ ਲੋਕਾਂ ਨੇ ਇੱਥੇ ਕੂੜਾ ਕਰਕਟ ਵਗੈਰਾ ਬਹੁਤ ਸੁੱਟਿਆ ਹੋਇਆ ਆ, ਜਦ ਕਿ ਸਾਨੂੰ ਇਹਨਾਂ ਚੀਜ਼ਾਂ ਨੂੰ ਸਾਂਭ ਕੇ ਰੱਖਣਾ ਚਾਹੀਦਾ ਆ। ਦੇਖੋ ਦੋਨੋਂ ਪਾਸੇ ਕਿੰਨੀ ਪ੍ਰੀਤ ਦੇ ਨਾਲ ਇੱਟਾਂ ਲਗਾਈਆਂ ਗਈਆਂ ਆ। ਕਿੰਨਾ ਟਾਈਮ ਹੋ ਗਿਆ, ਅੱਜ ਵੀ ਪੂਰੀਆਂ ਮਜ਼ਬੂਤ ਇਹ ਕੰਧਾਂ ਖੜੀਆਂ ਆ। ਸੇਮ ਜਿੱਦਾਂ ਅਸੀਂ ਤੁਹਾਨੂੰ ਪਹਿਲਾਂ ਕਈ ਜਗ੍ਹਾ ਤੇ ਬਾਉਲੀਆਂ ਦਿਖਾਈਆਂ ਰਾਜਿਆਂ ਦੀਆਂ ਬਣਾਈਆਂ, ਉਸੇ ਤਰ੍ਹਾਂ ਦੀ ਇਹ ਬਾਉਲੀ ਆ। ਦੇਖ ਲਓ, ਆਹ ਡਿਜ਼ਾਈਨ ਦੇਖ ਸਕਦੇ ਤੁਸੀਂ। ਇਸੇ ਤਰ੍ਹਾਂ ਉੱਪਰਲਾ ਡਿਜ਼ਾਈਨ ਦੇਖੋ ਤੁਸੀਂ, ਵਾਹ ਕਿਆ ਕਹਿਣੇ ਆ। ਤੁਸੀਂ ਦੇਖ ਲਓ ਉਸ ਸਮੇਂ ਦੇ ਕਾਰੀਗਰਾਂ ਦੇ, ਹਰ ਚੀਜ਼ ਪੂਰੀ ਰੀਝ ਦੇ ਨਾਲ ਉਹਨਾਂ ਨੇ ਦੇਖੋ ਤਿਆਰ ਕੀਤੀ ਆ। ਕਿੱਦਾਂ ਇੱਟਾਂ ਲਗਾਈਆਂ ਗਈਆਂ ਦੇਖ ਲਓ ਤੁਸੀਂ, ਕਿੰਨਾ ਟਾਈਮ ਲੱਗਿਆ ਹੋਊਗਾ ਇਹ ਸਾਰਾ ਢਾਂਚਾ ਤਿਆਰ ਕਰਨ ਵਾਸਤੇ। ਕਿਸ ਤਰ੍ਹਾਂ ਦੀਆਂ ਇਹ ਬਾਉਲੀਆਂ ਸੀਗੀਆਂ। ਤੇ ਅੰਦਰ ਵੀ ਜਿੰਨਾ ਕੁ ਜਾ ਸਕੇ ਜਾਂਦੇ ਆ, ਅੰਦਰ ਤਾਂ ਹਨੇਰਾ ਹੀ ਹਨੇਰਾ ਆ। ਇਹ ਵੀ ਇੱਕ ਅਲੱਗ ਡਿਜ਼ਾਈਨ ਆ, ਤੁਸੀਂ ਦੇਖ ਲਓ। ਇਸ ਛੱਤ ਦੇ ਉੱਪਰ ਉਹ ਕਮਰਾ ਬਣਿਆ ਹੋਇਆ ਜਿੱਥੇ ਸੰਗੀਤ ਵਗੈਰਾ ਗਾਉਂਦੇ ਸੀਗੇ, ਲੋਕ ਬਹਿੰਦੇ ਸੀ ਥੱਲੇ, ਇੱਥੇ ਨਹਾਉਂਦੇ ਹੁੰਦੇ ਸੀ। ਇਹ ਜਿਸ ਜਗ੍ਹਾ ਤੇ ਅਸੀਂ ਖੜੇ ਆ, ਇਹ ਬਾਉਲੀ ਆ, ਇੱਥੇ ਪਾਣੀ ਪਾਣੀ ਹੁੰਦਾ ਸੀਗਾ, ਐਨ ਭਰੀ ਹੁੰਦੀ ਸੀ ਤੇ ਲੋਕ ਪੌੜੀਆਂ ਰਾਹੀਂ ਥੱਲੇ ਉਤਰ ਕੇ ਇਸ ਜਗ੍ਹਾ ਨਹਾਉਂਦੇ ਹੁੰਦੇ ਸੀਗੇ। ਅੱਜ ਦੇਖ ਲਓ ਤੁਸੀਂ ਕੀ ਹਾਲ ਬਣ ਗਿਆ, ਕੂੜਾ ਕਰਕਟ ਜੰਗਲ ਹੀ ਬਣਿਆ ਪਿਆ। ਇੰਨੀਆਂ ਪੁਰਾਣੀਆਂ ਦੇਖ ਲਓ ਤੁਸੀਂ ਨਿਸ਼ਾਨੀਆਂ ਖਤਮ ਹੋਣ ਜਾ ਰਹੀਆਂ ਆ। ਕੁਛ ਨਾ ਕੁਛ ਇਹਨਾਂ ਚੀਜ਼ਾਂ ਵਾਸਤੇ ਹੋਣਾ ਚਾਹੀਦਾ ਆ, ਨਹੀਂ ਤਾਂ ਮੁੜ ਕੇ ਇਹ ਚੀਜ਼ਾਂ ਸਾਨੂੰ ਮਿਲਣੀਆਂ ਨਹੀਂ। ਦੇਖੋ ਹੁਣ ਅਸੀਂ ਕਿੱਦਾਂ ਆਏ ਸੀ, ਕਿੱਦਾਂ ਸਾਨੂੰ ਜਾਣਾ ਪੈ ਰਿਹਾ ਆ। ਆਹ ਝਾੜ ਝਿੰਡੇ ਸਾਡੇ ਕੱਪੜਿਆਂ ਨੂੰ ਚੁੰਬੜਦੇ ਪਏ ਆ। ਤੁਸੀਂ ਵੀ ਜੇ ਮੇਰਾ ਭਰਾ ਭੈਣ ਇੱਥੇ ਕੋਈ ਆਉਂਦਾ ਆ, ਥੋੜਾ ਦੇਖ ਕੇ ਆਉਣਾ ਆ, ਕਿਉਂਕਿ ਤੁਸੀਂ ਸਮਝ ਸਕਦੇ ਆ ਕਿ ਕਿੰਨੀਆਂ ਪੁਰਾਣੀਆਂ ਇਹ ਚੀਜ਼ਾਂ ਆ ਜਿਨ੍ਹਾਂ ਅੰਦਰ ਕੋਈ ਵੜਿਆ ਨਹੀਂ ਤਾਂ ਜੀਆ ਜੰਤ ਬਹੁਤ ਹੁੰਦਾ ਆ। ਤੇ ਹੁਣ ਅਸੀਂ ਤੁਹਾਨੂੰ ਸੰਗੀਤ ਵਾਲਾ ਕਮਰਾ ਦਿਖਾਲਦੇ ਆ। ਇਸ ਜਗ੍ਹਾ ਸੰਗੀਤ ਹੁੰਦਾ ਸੀਗਾ, ਮਾਰੋ ਨਜ਼ਰ, ਇਹ ਜਗ੍ਹਾ ਵੀ ਕਿੰਨੀ ਪ੍ਰੀਤ ਦੇ ਨਾਲ ਬਣਾਈ ਗਈ ਆ। ਸਾਹਮਣੇ ਜਿਹੜੀ ਬਾਉਲੀ ਦਿਖਾਈ ਆ, ਇੱਥੇ ਲੋਕ ਨਹਾਉਣ ਪੌੜੀਆਂ ਰਾਹੀਂ ਥੱਲੇ ਉਤਰਦੇ ਸੀਗੇ ਤੇ ਉੱਪਰ ਆਹ ਛੱਤ ਆ ਬਾਉਲੀ ਦੀ, ਜਿਹੜਾ ਮੈਂ ਥੱਲੇ ਵੀ ਤੁਹਾਨੂੰ ਦੱਸਿਆ ਸੀ। ਇਸ ਜਗ੍ਹਾ ਸੰਗੀਤ ਵਗੈਰਾ ਹੁੰਦਾ ਸੀਗਾ ਤੇ ਲੋਕ ਪੂਰੇ ਮਜ਼ੇ ਦੇ ਨਾਲ ਇੱਥੇ ਨਹਾਉਂਦੇ ਸੀਗੇ। ਬਹੁਤ ਦੂਰੋਂ ਦੂਰੋਂ ਆਉਂਦੇ ਸੀ ਜਦੋਂ ਹਿੰਦੁਸਤਾਨ ਤੇ ਪਾਕਿਸਤਾਨ ਦੀ ਵੰਡ ਨਹੀਂ ਹੋਈ ਸੀਗੀ। ਇਹ ਡਿਜ਼ਾਈਨ ਵੀ ਦੇਖ ਲਓ ਤੁਸੀਂ, ਦਿਲ ਨੂੰ ਛੂੰਹਦਾ ਆ। ਤੁਸੀਂ ਦੇਖੋ ਇਹ ਜਿਹੜੀਆਂ ਇੱਟਾਂ ਆ, ਮੈਂ ਪਹਿਲਾਂ ਵੀ ਜਿੱਦਾਂ ਦੱਸਿਆ ਆ, ਇਹਨਾਂ ਨੂੰ ਇਦਾਂ ਛੱਤਾਂ ਉੱਪਰ ਲਗਾਉਣ ਲਈ ਕਿੰਨਾ ਟਾਈਮ ਲੱਗਿਆ ਹੋਊਗਾ, ਕਿੱਦਾਂ ਡਿਜ਼ਾਈਨ ਪਾਇਆ ਹੋਇਆ ਤੁਸੀਂ ਦੇਖ ਲਓ ਹੱਥਾਂ ਦੇ ਨਾਲ। ਜੋ ਸਾਨੂੰ ਸੁਣਨ ਨੂੰ ਮਿਲਦਾ ਪਿਆ ਕਿ ਜਿਹੜੀਆਂ ਇਹ ਇੱਟਾਂ ਹੁੰਦੀਆਂ ਸੀਗੀਆਂ, ਕਹਿੰਦੇ ਉਸ ਵੇਲੇ ਜਿਹੜੇ ਕਾਰੀਗਰ ਹੁੰਦੇ ਸੀ ਝੋਲੀਆਂ 'ਚ ਪਾ ਲੈਂਦੇ ਸੀਗੇ। ਝੋਲੀਆਂ 'ਚ ਪਾ ਕੇ ਉੱਪਰ ਉਹਨਾਂ ਨੇ ਨਾਲ ਨਾਲ ਲਾਉਂਦੇ ਜਾਣਾ, ਫੇਰ ਝੋਲੀ 'ਚ ਪਾ ਲੈਣਾ ਜਦੋਂ ਖਤਮ ਹੋ ਜਾਣੀਆਂ। ਇਦਾਂ ਦੇਖ ਲਓ ਕਿੰਨੇ ਕਿੰਨੇ ਟਾਈਮ ਲੱਗ ਜਾਂਦੇ ਹੁੰਦੇ ਸੀ ਚੀਜ਼ਾਂ ਨੂੰ ਬਣਾਉਣ ਨੂੰ। ਇਸੇ ਕਰਕੇ ਇਹਨਾਂ ਦੀ ਮਜ਼ਬੂਤੀ ਦੇਖ ਲਓ ਅੱਜ ਵੀ ਕਿੰਨੀ ਬਰਕਰਾਰ ਆ। ਇਹ ਛੋਟੀ ਬਾਉਲੀ ਸੀਗੀ, ਤੁਸੀਂ ਦੇਖੋ ਇਹਦਾ ਵੀ ਕਿੰਨਾ ਸੋਹਣਾ ਡਿਜ਼ਾਈਨ ਤੇ ਮਜ਼ਬੂਤੀ ਨਾਲ ਅੱਜ ਵੀ ਜਿਹੜਾ ਖੜਾ ਆ। ਹੁਣ ਸਾਨੂੰ ਇਹ ਕਾਰਨ ਨਹੀਂ ਪਤਾ ਕਿ ਦੋ ਬਾਉਲੀਆਂ ਕਿਉਂ ਬਣਾਈਆਂ ਗਈਆਂ ਸੀ, ਇਹ ਛੋਟੀ ਬਾਉਲੀ ਕਿਉਂ ਸੀਗੀ। ਆਹ ਦੇਖੋ, ਇੱਕ ਪਾਣੀ ਵਾਸਤੇ ਵੀ ਬਣਿਆ ਹੋਇਆ ਆ। ਹੁਣ ਤੁਹਾਨੂੰ ਇਹਦਾ ਕਾਰਨ ਦੱਸਦੇ ਆ, ਇੱਧਰ ਨੂੰ ਕਿਉਂ ਆ ਇਹ ਪਾਣੀ ਵਾਸਤੇ। ਇਹ ਇੱਕ ਉਸ ਸਮੇਂ ਖੂਹ ਹੁੰਦਾ ਸੀਗਾ, ਇੱਧਰੋਂ ਪਤਾ ਲੱਗਣਾ ਤੁਹਾਨੂੰ, ਜਿਹੜਾ ਇਸ ਵੇਲੇ ਸਾਰਾ ਪੂਰ ਹੋ ਗਿਆ ਆ। ਲਾਗੇ ਕਰਕੇ ਤੁਹਾਨੂੰ ਦਿਖਾਲਦੇ ਆ। ਦੇਖੋ ਆਹ ਡਿਜ਼ਾਈਨ। ਇਸ ਖੂਹ ਦਾ ਪਾਣੀ ਇਸ ਬਾਉਲੀ 'ਚ ਜਾਂਦਾ ਸੀ ਤੇ ਇਸ ਵੱਡੀ ਬਾਉਲੀ ਦੇ ਵਿੱਚ ਜਾਂਦਾ ਹੁੰਦਾ ਸੀ। ਥੱਲੇ ਦੀ ਅੰਡਰਗਰਾਉਂਡ ਹੁੰਦਾ ਸੀ, ਖੂਹ ਬਹੁਤ ਡੂੰਘਾ ਸੀ, ਥੱਲੇ ਥੱਲੇ ਦੀ ਪਾਣੀ ਬਾਉਲੀ ਸਾਰੀ ਭਰਦੀ ਸੀਗੀ। ਹੁਣ ਅਸੀਂ ਤੁਹਾਨੂੰ ਲੈ ਕੇ ਚੱਲਦੇ ਆਂ ਉਸ ਸਮੇਂ ਮੁਗਲਾਂ ਦਾ ਜਿਹੜਾ ਤਲਾਬ ਹੁੰਦਾ ਸੀਗਾ, ਕਾਫੀ ਦੂਰ ਜਾ ਕੇ ਅੱਗੇ ਖੇਤਾਂ ਦੇ ਵਿੱਚ ਆ, ਤੇ ਉਹ ਦਿਖਾਲਦੇ ਆਂ। ਤੇ ਸਾਹਮਣੇ ਇੱਕ ਉਸ ਸਮੇਂ ਦੀ ਹੋਰ ਬਿਲਡਿੰਗ ਆ ਮੁਗਲਾਂ ਦੀ, ਉਹ ਦਿਖਾਲਦੇ ਆਂ। ਅਸੀਂ ਪਹੁੰਚ ਗਏ ਆਂ ਦੂਸਰੀ ਇਮਾਰਤ ਦੇ ਕੋਲ। ਰਸਤੇ ਕੋਈ ਨਹੀਂ ਬਚੇ ਇਹਨਾਂ ਇਮਾਰਤਾਂ ਤੱਕ ਜਾਣ ਲਈ, ਤੇ ਖੇਤਾਂ ਦੇ ਵਿੱਚੋਂ ਹੀ ਅਸੀਂ ਜਾ ਰਹੇ ਹਾਂ। ਵਾਹ ਬਈ ਵਾਹ, ਇਹ ਡਿਜ਼ਾਈਨ ਵੀ ਦੇਖ ਲਓ ਤੁਸੀਂ, ਉਹਨਾਂ ਤੋਂ ਵੀ ਸੋਹਣਾ ਲੱਗਦਾ ਪਿਆ ਆ।
ਵਾਕਿਆ ਉਸ ਸਮੇਂ ਕਾਰੀਗਰਾਂ ਨੇ ਬੱਲੇ ਬੱਲੇ ਕਰਾਈ ਆ। ਅੰਦਰ ਦੇਖੋ ਝਾੜ ਝਿੰਡੇ, ਬਹੁਤ ਮੁਸ਼ਕਲ ਆ ਅੱਗੇ ਤੱਕ ਜਾਣਾ, ਤਾਂ ਸਾਰਾ ਖੰਡਰ ਹੀ ਆ ਅੱਗੇ ਤਾਂ, ਇੰਨੀਆਂ ਝਾੜੀਆਂ ਆ, ਬਹੁਤ ਮੁਸ਼ਕਲ ਆ ਇਹਨਾਂ ਕੰਡੇਦਾਰ ਵਿੱਚੋਂ ਨਿਕਲ ਕੇ ਅੱਗੇ ਜਾਣਾ। ਤੇ ਫਿਰ ਵੀ ਅਸੀਂ ਕੈਮਰਾ ਕਰਕੇ ਤੁਹਾਨੂੰ ਸਾਰਾ ਦਿਖਾ ਦਿੰਦੇ ਆ ਢਾਂਚਾ ਇੱਕ ਵਾਰ ਕਿ ਕਿਸ ਤਰ੍ਹਾਂ ਦਾ ਬਚਿਆ ਹੋਇਆ ਆ ਇਸ ਇਮਾਰਤ ਦਾ। ਇਹ ਹਾਲ ਬਣ ਗਿਆ, ਦੇਖ ਲਓ ਤੁਸੀਂ, ਇੰਨੀਆਂ ਪੁਰਾਣੀਆਂ ਨਿਸ਼ਾਨੀਆਂ ਦੇ। ਇਸੇ ਤਰ੍ਹਾਂ ਇੱਧਰ ਆ, ਇੱਧਰੋਂ ਥੋੜਾ ਜਿਹਾ ਦਿਖਾ ਹੋ ਸਕਦਾ ਆ। ਕੰਧਾਂ ਬਹੁਤ ਚੌੜੀਆਂ ਆ, ਅਸੀਂ ਦੇਖਿਆ ਜਿੱਦਾਂ ਉੱਧਰ ਸੀਗੀਆਂ। ਇੰਨੀ ਮਜ਼ਬੂਤੀ ਨਾਲ ਦੇਖ ਲਓ ਇਹ ਕੰਮ ਕਰਦੇ ਸੀ, ਅੰਦਰ ਢਹਿ ਢੇਰੀ ਹੋਈਆਂ ਕੰਧਾਂ ਕਈ ਤਾਂ। ਚਾਰੇ ਪਾਸੇ ਘੁੰਮ ਜਾਂਦੇ ਇੱਕ ਵਾਰ। ਦੇਖੋ ਤਾਂ ਪਤਾ ਲੱਗਦਾ ਉਸ ਵੇਲੇ ਕਿੰਨੀ ਮਿਹਨਤ ਦੇ ਨਾਲ ਹਰ ਕੋਈ ਹਰ ਚੀਜ਼ ਬਣਾਉਂਦਾ ਸੀਗਾ। ਦੇਖੋ ਤੁਸੀਂ ਪਿੱਲਰ ਕਿੰਨੇ ਮਜ਼ਬੂਤ ਤੇ ਕਿੰਨੇ ਚੌੜੇ ਆ, ਬਰੀਕ ਬਰੀਕ ਇੱਟਾਂ। ਦੇਖੋ ਹੁਣ ਅੰਦਰਲਾ ਢਾਂਚਾ, ਇਹ ਵੀ ਗਲਾਈ ਦੇ ਵਿੱਚ ਸੀਗਾ। ਛੱਤ ਤਾਂ ਇਹਦੀ ਉੜ ਗਈ ਆ, ਖਤਮ ਹੋ ਗਈ ਇੱਕ ਤਰ੍ਹਾਂ। ਸਿਰਫ ਆਹ ਪਿੱਲਰ ਦੇਖ ਲਓ ਤੁਸੀਂ ਆਲੇ ਦੁਆਲੇ ਦੇ, ਜਿਹੜੇ ਪੂਰੀ ਮਜ਼ਬੂਤੀ ਦੇ ਨਾਲ ਅੱਜ ਖੜੇ ਆ ਤੇ ਉਸ ਸਮੇਂ ਦੀ ਯਾਦ ਦਵਾ ਰਹੇ ਆ ਕਿ ਇੱਥੇ ਕਦੀ ਰੌਣਕ ਮੇਲਾ ਲੱਗਦਾ ਸੀ, ਤਰ੍ਹਾਂ ਤਰ੍ਹਾਂ ਦੀ ਦੁਨੀਆ ਇੱਥੇ ਆਉਂਦੀ ਸੀ। ਇੱਥੋਂ ਹੀ ਅਸੀਂ ਦੂਸਰੇ ਪਾਸੇ ਨੂੰ ਨਿਕਲਦੇ ਹਾਂ ਹੁਣ। ਆਹ ਸਭ ਪਿੱਲਰ ਆ ਡਿੱਗੇ ਹੋਏ, ਜਿਨ੍ਹਾਂ ਉੱਪਰ ਚੜ੍ਹ ਚੜ੍ਹ ਅਸੀਂ ਜਾ ਰਹੇ ਹਾਂ। ਅਸੀਂ ਪਹੁੰਚ ਗਏ ਹਾਂ ਤਲਾਬ ਦੇ ਬਿਲਕੁਲ ਕੋਲ, ਜਿਹੜਾ ਮੁਗਲਾਂ ਦੁਆਰਾ ਬਣਾਇਆ ਗਿਆ ਸੀ। ਤੁਸੀਂ ਦੇਖ ਲਓ ਕਿੱਡਾ ਵੱਡਾ ਤਲਾਬ ਆ, ਅੱਜ ਵੀ ਦੇਖ ਲਓ ਕਿੰਨਾ ਸੋਹਣਾ ਲੱਗਦਾ ਪਿਆ। ਆਹ ਪੌੜੀਆਂ ਥੱਲੇ ਨੂੰ ਉਤਰਦੀਆਂ ਪਈਆਂ ਤਲਾਬ ਵੱਲ ਨੂੰ। ਇਹ ਬੰਦਿਆਂ ਦਾ ਤਲਾਬ ਹੁੰਦਾ ਸੀ, ਇੱਥੇ ਸਿਰਫ ਬੰਦੇ ਨਹਾਉਂਦੇ ਹੁੰਦੇ ਸੀ ਇਸ ਜਗ੍ਹਾ ਤੇ। ਤੇ ਸਾਹਮਣੇ ਉਹ ਅਲੱਗ ਜਿਹੜਾ ਬਣਿਆ ਹੋਇਆ, ਉਹ ਔਰਤਾਂ ਵਾਸਤੇ ਹੁੰਦਾ ਸੀਗਾ।
ਦੇਖ ਲਓ ਤੁਸੀਂ ਮੁਗਲ ਕਿੱਦਾਂ ਰਾਜ ਕਰ ਗਏ ਸਾਡੇ Punjab ਦੇ ਵਿੱਚ, ਕਿੰਨੀ ਐਸ਼ ਦੀ ਜ਼ਿੰਦਗੀ ਜੀਂਦੇ ਸੀਗੇ। ਅਲੱਗ-ਅਲੱਗ ਬਣਾਇਆ ਹੋਇਆ ਤੁਸੀਂ ਦੇਖ ਲਓ। ਸਾਹਮਣੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਰਾਣੀਆਂ ਨਹਾਉਂਦੀਆਂ ਹੁੰਦੀਆਂ ਸੀ ਉਹਨਾਂ ਦੀਆਂ, ਤਾਂ ਇੱਥੇ ਬੰਦੇ। ਤੇ ਹੁਣ ਤੁਹਾਨੂੰ ਅਸੀਂ ਘੁੰਮ ਕੇ ਸਾਰਾ ਤਲਾਬ ਦਿਖਾ ਦਈਏ ਤੇ ਜਿੱਥੇ ਔਰਤਾਂ ਨਹਾਉਂਦੀਆਂ ਸੀ ਤੇ ਉਹ ਵੀ ਦਿਖਾ ਦਈਏ। ਇਸ ਤਰ੍ਹਾਂ ਦਾ ਦ੍ਰਿਸ਼ ਆ ਔਰਤਾਂ ਦੇ ਇਸ ਤਲਾਬ ਦਾ। ਇੱਥੋਂ ਅੰਦਰ ਪਾਣੀ ਜਾਂਦਾ ਸੀ ਤਲਾਬ ਦੇ। ਇਹ ਵੀ ਪੂਰਾ ਦੇਖ ਲਓ ਸਿਸਟਮ ਉਸ ਸਮੇਂ ਦਾ ਇੱਦਾਂ ਹੀ ਸਹੀ ਸਲਾਮਤ ਪਿਆ ਹੋਇਆ ਆ। ਕਿੰਨੀ ਸਪੀਡ ਦੇ ਨਾਲ ਤੁਸੀਂ ਦੇਖ ਲਓ ਤਲਾਬ ਦੇ ਅੰਦਰ ਪਾਣੀ ਜਾਂਦਾ ਹੋਊਗਾ। ਸਾਹਮਣੇ ਤੁਸੀਂ ਇੱਟਾਂ ਵੀ ਦੇਖ ਸਕਦੇ ਆ, ਬਿਲਕੁਲ ਕਲੀਅਰ ਦਿਖਾਈ ਦੇ ਰਹੀਆਂ ਆ। ਸਰਹੰਦੀ ਇੱਟਾਂ ਅਸੀਂ ਕਹਿ ਸਕਦੇ ਆ, ਬਹੁਤ ਛੋਟੀਆਂ ਛੋਟੀਆਂ ਇੱਟਾਂ ਆ ਇਹ ਚੌਰਸ ਜਿਹੀਆਂ। ਇਹ ਜਗ੍ਹਾ ਦੇਖ ਕੇ ਤੁਹਾਨੂੰ ਵੀ ਬਹੁਤ ਵਧੀਆ ਲੱਗੂਗਾ, ਕਿਉਂਕਿ ਮੁਗਲਾਂ ਦੀਆਂ ਤੁਸੀਂ ਇਮਾਰਤਾਂ ਤਾਂ ਹਰ ਜਗ੍ਹਾ ਦੇਖੀਆਂ ਆ, ਪਰ ਮੁਗਲਾਂ ਦੇ ਤਲਾਬ ਤੇ ਬੌਲੀਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਆ ਸਾਡੇ ਭਾਰਤ ਦੇ ਵਿੱਚ। ਅਸੀਂ ਪਿੰਡ ਦੇ ਬਸੀਮੇ ਤੇ ਆਏ ਆ। ਸਾਹਮਣੇ ਨਜ਼ਰ ਮਾਰੋ, ਇੱਕ ਸੰਘਣਾ ਜੰਗਲ ਬਣਿਆ ਹੋਇਆ ਆ, ਅਸੀਂ ਝੀੜੀ ਕਹਿ ਸਕਦੇ ਆ ਪਿੰਡ ਦੀ। ਇੱਥੇ ਮੁਗਲਾਂ ਦਾ ਮਕਬਰਾ ਆ। ਹਰ ਕੋਈ ਇਹ ਖਜੂਰਾਂ ਦੇ ਦਰਖਤ ਦੇਖ ਕੇ ਹੈਰਾਨ ਹੋ ਜਾਏਗਾ ਕਿ ਕਿੱਥੋਂ ਇੰਨੇ ਖਜੂਰਾਂ ਦੇ ਦਰਖਤ ਇੱਥੇ ਆ ਗਏ ਆ। ਗੱਭੇ ਕਿੰਨਾ ਸੋਹਣਾ ਮੁਗਲਾਂ ਦਾ ਸਦੀਆਂ ਪੁਰਾਣਾ ਮਕਬਰਾ ਬਣਿਆ ਹੋਇਆ ਆ, ਜਿਹੜਾ ਪੂਰਾ ਹਵਾਦਾਰ ਆ। ਅਸੀਂ ਦੇਖਿਆ ਜਿੰਨੀਆਂ ਵੀ ਇਮਾਰਤਾਂ ਇੱਥੇ ਬਣੀਆਂ ਹੋਈਆਂ ਪਿੰਡ ਵਿੱਚ, ਸਾਰੀਆਂ ਵੱਖਰੀਆਂ ਵੱਖਰੀਆਂ ਆ। ਤੁਸੀਂ ਹੁਣ ਇਹਨਾਂ ਖਜੂਰਾਂ ਦੇ ਬੂਟਿਆਂ ਵੱਲ ਨਜ਼ਰ ਮਾਰੋ, ਕਿੰਨੇ ਵੱਡੇ ਵੱਡੇ ਆ ਇਹ, ਚਾਰੇ ਪਾਸੇ ਫੈਲੇ ਹੋਏ ਆ। ਅਸੀਂ ਤੁਹਾਨੂੰ ਦੱਸ ਦਿੰਦਾ ਆ, ਜਿੱਥੇ ਵੀ ਤੁਸੀਂ ਦੇਖੋਗੇ ਮੁਗਲਾਂ ਦਾ ਕੁਝ ਬਣਿਆ ਹੋਇਆ ਆ ਤੇ ਉੱਥੇ ਤੁਹਾਨੂੰ ਇਹ ਖਜੂਰਾਂ ਦੇ ਦਰਖਤ ਜ਼ਰੂਰ ਦਿਖਾਈ ਦੇਣਗੇ। ਉਹਦਾ ਕਾਰਨ ਇਹ ਆ ਕਿ ਜਦੋਂ ਇਹਨਾਂ ਦਾ ਰਾਜ ਹੁੰਦਾ ਸੀ ਤਾਂ ਇਹ ਜਦੋਂ ਖਜੂਰਾਂ ਵਗੈਰਾ ਖਾਂਦੇ ਸੀਗੇ ਤਾਂ ਉਹਦੀਆਂ ਗਿਟਕਾਂ ਸਿੱਟ ਦਿੰਦੇ ਸੀਗੇ, ਜਿਹਦੇ ਕਰਕੇ ਇਹ ਤੁਹਾਨੂੰ Punjab 'ਚ ਹਰ ਜਗ੍ਹਾ ਖਜੂਰਾਂ ਦੇ ਦਰਖਤ ਦਿਖਾਈ ਦੇਣਗੇ, ਕਿਉਂਕਿ ਉਸ ਵੇਲੇ ਇਹ ਜਗ੍ਹਾ ਜਗ੍ਹਾ ਜਦੋਂ ਲੜਾਈਆਂ ਲੜਦੇ ਸੀ ਤਾਂ ਟੈਂਟ ਵਗੈਰਾ ਲਾਉਂਦੇ ਸੀ ਤਾਂ ਉੱਥੇ ਖਾਂਦੇ ਸੀ ਤੇ ਸਿੱਟ ਦਿੰਦੇ ਸੀਗੇ। ਹੁਣ ਤੁਸੀਂ ਆਹ ਦੇਖੋ ਪੌੜੀਆਂ ਜਾ ਰਹੀਆਂ ਉੱਪਰ ਵੱਲ ਨੂੰ।
ਇਸ ਤਰ੍ਹਾਂ ਦਾ ਮਾਹੌਲ ਆ ਇਸ ਇਮਾਰਤ ਦਾ। ਜੇ ਦੇਖਣਾ ਹੋਵੇ ਤਾਂ ਜਿੰਨੀ ਇਹ ਹਵਾਦਾਰ ਬਣੀ ਹੋਈ ਆ, ਇਦਾਂ ਲੱਗਦਾ ਪਿਆ ਜਿੱਦਾਂ ਇਹ ਬਾਰਾਂਦਰੀ ਹੁੰਦੀ ਆ। ਇਹ ਸਰਹੰਦੀ ਇੱਟਾਂ ਆ ਸਾਰੀਆਂ। ਕਿੰਨਾ ਛੋਟਾ ਛੋਟਾ ਸਾਈਜ਼ ਆ, ਦੇਖ ਲਓ ਤੁਸੀਂ। ਡਿਜ਼ਾਈਨ ਦੇ ਤਾਂ ਕਿਆ ਕਹਿਣੇ ਆ, ਇੰਨੀ ਪ੍ਰੀਤ ਨਾਲ ਉਸ ਵੇਲੇ ਇਹਨਾਂ ਨੇ ਇਹ ਇਮਾਰਤਾਂ ਬਣਾਈਆਂ ਆ। ਬੱਲੇ ਬੱਲੇ ਕਰਾਈ ਪਈ ਆ, ਦੇਖ ਲਓ ਤੁਸੀਂ ਕਿਆ ਡਿਜ਼ਾਈਨ ਆ ਛੱਤ ਦਾ। ਇਸੇ ਤਰ੍ਹਾਂ ਤੁਸੀਂ ਚਾਰੇ ਪਾਸੇ ਦਰਵਾਜ਼ੇ ਦੇਖ ਸਕਦੇ ਆ, 1, 2, 3, ਇਸੇ ਤਰ੍ਹਾਂ ਚਾਰੇ ਪਾਸੇ ਆ। ਜਿੱਦਾਂ ਮੈਂ ਪਹਿਲਾਂ ਵੀ ਕਹਿ ਚੁੱਕਿਆ ਆ, ਪੂਰਾ ਹਵਾਦਾਰ ਸਿਸਟਮ ਆ ਸਾਰਾ ਇੱਥੇ। ਆਲੇ ਦੁਆਲੇ ਖਜੂਰਾਂ ਦੇ ਦਰਖਤ, ਐਨ ਪੂਰਾ ਠੰਡਾ ਮੌਸਮ ਆ। ਦਰਖਤਾਂ ਦੇ ਨਾਲ ਸ਼ੋਰ ਵਗੈਰਾ ਬਹੁਤ ਆ ਇੱਥੇ, ਜਿਹਦੇ ਕਰਕੇ ਕਿ ਧੁੱਪ ਤਾਂ ਆਉਂਦੀ ਨਹੀਂ। ਤੇ ਹੁਣ ਤੁਸੀਂ ਇੱਧਰ ਨਜ਼ਰ ਮਾਰੋ, ਇੱਥੇ ਦੀਵਾ ਲਾਇਆ ਗਿਆ ਆ। ਇਸੇ ਤਰ੍ਹਾਂ ਥੱਲੇ ਆ। ਇੱਦਾਂ ਲੱਗਦਾ ਪਿਆ ਕਿ ਉਸ ਸਮੇਂ ਹੀ ਇੱਕ ਰੋਸ਼ਨੀ ਵਾਸਤੇ ਆ ਸਿਸਟਮ ਸਾਰਾ ਬਣਾਇਆ ਸੀਗਾ, ਦੀਵੇ ਲਾਉਣ ਵਾਸਤੇ। ਬਿਲਕੁਲ ਸਾਹਮਣੇ ਵੀ ਨਜ਼ਰ ਮਾਰੂਗੇ, ਉੱਧਰ ਵੀ ਖਜੂਰਾਂ ਹੀ ਖਜੂਰਾਂ ਆ। ਇਹ ਪੂਰਾ ਜਿਹੜਾ ਜੰਗਲ ਆ ਆਲੇ ਦੁਆਲੇ ਸਭ ਖਜੂਰਾਂ ਦੇ ਦਰਖਤਾਂ ਨਾਲ ਭਰਿਆ ਪਿਆ ਆ। ਇਸ ਖੁੰਝੇ ਵੀ ਇਸੇ ਤਰ੍ਹਾਂ ਦੀਵੇ ਲਾਉਣ ਵਾਸਤੇ ਬਣਿਆ ਹੋਇਆ ਆ। ਤੁਸੀਂ ਜਿਹੜਾ ਵੀ ਖੁੰਝਾ ਵੀ ਦੇਖੋਗੇ, ਸਾਰੇ ਪਾਸੇ ਖਾਨੇ ਆ, ਉਧਰ ਵੀ ਇਸੇ ਤਰ੍ਹਾਂ ਆ। ਹੁਣ ਇੱਕ ਵਾਰ ਤੁਹਾਨੂੰ ਅਸੀਂ ਘੁੰਮ ਕੇ ਆਲਾ ਦੁਆਲਾ ਵੀ ਚੰਗੀ ਤਰ੍ਹਾਂ ਦਿਖਾ ਦਈਏ। ਦੇਖੋ ਕਿੱਦਾਂ ਝਾੜ ਝਿੰਡੇ ਖਜੂਰਾਂ ਦੇ ਦਰਖਤ ਹੀ ਦਰਖਤ ਆ। ਹੁਣ ਅਸੀਂ ਤੁਹਾਨੂੰ ਉੱਪਰ ਲੈ ਕੇ ਚੱਲਦੇ ਆਂ। ਇਹ ਪੌੜੀਆਂ ਵੀ ਬਹੁਤ ਜ਼ਿਆਦਾ ਤੰਗ ਆ, ਇੱਕ ਬੰਦਾ ਬੜੀ ਮੁਸ਼ਕਲ ਨਾਲ ਲੰਘ ਸਕਦਾ ਇੱਥੋਂ। ਪੰਛੀਆਂ ਦੀਆਂ ਆਵਾਜ਼ਾਂ ਆ ਰਹੀਆਂ ਆ, ਕਿਉਂਕਿ ਜਿੱਥੇ ਇੰਨੇ ਦਰਖਤ ਹੋਣ ਉੱਥੇ ਪੰਛੀ ਤਾਂ ਤੁਸੀਂ ਖੁਦ ਸੋਚ ਸਕਦੇ ਆ ਕਿੰਨੇ ਹੋਣਗੇ। ਆ ਜਿਹੜਾ ਬੋਹੜ ਆ, ਇਹਨੇ ਤਾਂ ਆਪਣਾ ਪੂਰਾ ਐਨ ਤੁਸੀਂ ਲਾ ਲਓ ਜਾਲ ਵਿਛਾਇਆ ਹੋਇਆ ਇੱਥੇ। ਜਿਹੜੀਆਂ ਕੰਧਾਂ ਆ ਉਹਨਾਂ ਦੇ ਅੰਦਰ ਜੜ੍ਹਾਂ ਗਈਆਂ ਹੋਈਆਂ ਇਹਦੀਆਂ। ਇਸੇ ਤਰ੍ਹਾਂ ਇੱਧਰ ਆ ਬੋਹੜ, ਇਹ ਵੀ ਹੌਲੀ ਹੌਲੀ ਦੀਵਾਰਾਂ ਦੇ ਅੰਦਰ ਜਾ ਰਿਹਾ।
ਹੋਰ ਥੋੜਾ ਟਾਈਮ ਆ ਤੇ ਮੈਨੂੰ ਲੱਗਦਾ ਕਿ ਇਹ ਵੀ ਇੱਕ ਖਸਤਾ ਹਾਲਤ ਵਿੱਚ ਹੋ ਜਾਏਗਾ ਜੇ ਇਹਦੀ ਦੇਖਭਾਲ ਨਾ ਹੋਈ ਤਾਂ। ਲੇਕਿਨ ਜੋ ਸਾਨੂੰ ਇੱਥੇ ਦੇਖਣ ਨੂੰ ਮਿਲਦਾ ਪਿਆ ਆ ਕਿ ਥੋੜੀ ਇਹਦੀ ਸਾਂਭ ਸੰਭਾਲ ਜਿਹੜੀ ਆ ਹੋ ਰਹੀ ਆ, ਕਿਉਂਕਿ ਆਹ ਦੇਖੋ ਤੁਸੀਂ, ਜਿੱਥੋਂ ਪਾਣੀ ਥੱਲੇ ਨੂੰ ਜਾਂਦਾ ਆ ਛੱਤ ਦਾ, ਤੇ ਉਹ ਅੱਜ ਵੀ ਸਾਫ਼ ਕੀਤਾ ਹੋਇਆ, ਨਹੀਂ ਤਾਂ ਮਿੱਟੀ ਵਗੈਰਾ ਨਾਲ ਭਰ ਜਾਂਦੇ ਆ। ਇਸੇ ਤਰ੍ਹਾਂ ਦਾ ਚਾਰੇ ਪਾਸੇ ਆ ਸਿਸਟਮ, ਨਹੀਂ ਤਾਂ ਜਿੱਥੇ ਇਹ ਚੀਜ਼ਾਂ ਬਲੌਕ ਹੋ ਜਾਂਦੀਆਂ ਉੱਥੇ ਪਾਣੀ ਫਿਰ ਖੜ ਖੜ ਛੱਤਾਂ ਜਿਹੜੀਆਂ ਖਤਮ ਹੋ ਜਾਂਦੀਆਂ ਸਾਰੀਆਂ। ਹੁਣ ਅਸੀਂ ਤੁਹਾਨੂੰ ਬਿਲਕੁਲ ਕੋਲ ਹਿੰਦੂਆਂ ਦੀਆਂ ਮਟੀਆਂ ਆ ਉਸ ਸਮੇਂ ਦੀਆਂ, ਅਸੀਂ ਕਹਿ ਸਕਦੇ ਹਾਂ 300 400 ਸਾਲ ਦੇ ਕੋਲ, ਤੇ ਉਹ ਦਿਖਾਲਦੇ ਹਾਂ ਤੇ ਉੱਥੇ ਹੀ ਅਸੀਂ ਵੀਡੀਓ ਦੀ ਸਮਾਪਤੀ ਕਰਾਂਗੇ। ਅਸੀਂ ਉਸ ਜਗ੍ਹਾ ਪਹੁੰਚ ਗਏ ਆ ਜਿੱਥੇ ਹਿੰਦੂਆਂ ਦੀਆਂ ਮਟੀਆਂ ਬਣੀਆਂ ਹੋਈਆਂ ਆ। ਚਲੋ ਦਿਖਾਲਦੇ ਆ ਤੁਹਾਨੂੰ। ਇੱਥੇ ਵੀ ਖਜੂਰਾਂ ਦੇ ਦਰਖਤ ਲੱਗੇ ਹੋਏ ਆ। ਦੇਖਣ ਤੋਂ ਪਤਾ ਚੱਲਦਾ ਆ ਕਿ ਬਹੁਤ ਪੁਰਾਣੀਆਂ ਆ। ਦੋ ਵੱਡੀਆਂ ਮਟੀਆਂ ਆ, ਇੱਕ ਤੇ ਦੋ, ਤੇ ਨਾਲ ਦੇਖ ਲਓ ਤੁਸੀਂ ਪੀਪਲ ਦਾ ਕਿੱਡਾ ਵੱਡਾ ਦਰਖਤ ਲੱਗਾ ਹੋਇਆ ਬਿਲਕੁਲ ਨਾਲ ਐਨ, ਨਾਲ ਖਜੂਰਾਂ ਦਾ ਕਿੱਡਾ ਵੱਡਾ ਬੂਟਾ ਆ, ਤੇ ਨਾਲ ਇਹ ਛੋਟੀਆਂ ਛੋਟੀਆਂ 6 ਮਟੀਆਂ ਬਣੀਆਂ ਹੋਈਆਂ ਆ। 1 2 3, ਇੱਕ ਉਹ ਛੋਟੀ ਆ, ਆ ਪੰਜਵੀਂ ਆ, ਛੇਵੀਂ, ਸੱਤਵੀਂ, ਸੱਤ ਵਾ। ਹੁਣ ਤੁਹਾਨੂੰ ਅਸੀਂ ਘੁੰਮ ਕੇ ਇੱਕ ਵਾਰ ਸਾਰਾ ਆਲਾ ਦੁਆਲਾ ਦਿਖਾ ਦਈਏ ਇੱਥੋਂ। ਤੁਸੀਂ ਇਸ ਦਰਖਤ ਵੱਲ ਨਜ਼ਰ ਮਾਰੋ, ਇਹ ਇਸ ਮੱਟੀ ਦੇ ਨਾਲ ਕਿੱਦਾਂ ਚਿੰਬੜਿਆ ਹੋਇਆ ਆ। ਜੜ੍ਹਾਂ ਨੇ ਸਾਰੀ ਮੱਟੀ ਇਧਰੋਂ ਢਾਤੀ ਆ, ਤੁਸੀਂ ਦੇਖ ਲਓ। ਇਸੇ ਤਰ੍ਹਾਂ ਤੁਸੀਂ ਇੱਧਰਲਾ ਪਾਸਾ ਦੇਖੋ, ਵਾਕਿਆ ਹੀ ਬਹੁਤ ਪੁਰਾਣੀਆਂ ਆ।
ਹੁਣ ਅਸੀਂ ਵੀਡੀਓ ਦੀ ਇੱਥੇ ਲੱਗੇ ਆ ਸਮਾਪਤੀ ਕਰਨ, ਟਾਈਮ ਕਿਉਂਕਿ ਕਾਫੀ ਹੋ ਗਿਆ ਆ। ਤੇ ਹੁਣ ਅਸੀਂ ਤੁਹਾਨੂੰ ਜਲਦ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਸਾਰੇ ਭਰਾ ਭੈਣਾਂ ਨੂੰ ਬੇਨਤੀ ਆ, ਹਰ ਵਾਰ ਦੀ ਤਰ੍ਹਾਂ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਜਦ ਭੁੱਲਿਓ। ਜਿਹੜੇ ਭਰਾ ਭੈਣ ਚੈਨਲ ਤੇ ਨਵੇਂ ਆਉਂਦੇ ਆ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਚੱਲਦੇ ਆ ਹੁਣ, ਧੰਨਵਾਦ।